ਜਦੋਂ 1988 ਦੇ ਵਿੱਚ ਅੱਤਵਾਦ ਪੀਕ ਤੇ ਸੀ, ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ SHO level ਤੱਕ ਮੀਟਿੰਗ ਕਰੀ ਸੀਗੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਝ ਤੁਹਾਨੂੰ ਚਾਹੀਦਾ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ, ਤੇ ਅੱਜ ਉਹ ਗੱਲ ਨਹੀਂ ਕਰਦੇ।
ਕਹਿ ਸਕਦੇ ਕਿ ਦਿਲਬਾਗ ਸਿੰਘ ਹੁਣ ਬਾਹਰ ਆ ਚੁੱਕੇ ਨੇ ਅਤੇ 7 ਸਾਲ ਦੀ ਸਜ਼ਾ ਉਹਨਾਂ ਨੂੰ ਦਿੱਤੀ ਗਈ ਆ।
ਜਿਹੜਾ ਪੁਲਿਸ ਵਰਕਰ ਜਿਨ੍ਹਾਂ ਨੇ ਨੌਜਵਾਨਾਂ ਦੇ ਖਿਲਾਫ ਪੁਲਿਸ ਮੁਕਾਬਲਾ ਬਣਾ ਕੇ ਮਾਰਿਆ, ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਜਿਹੜੇ ਨੌਜਵਾਨ ਸੀਗੇ, ਦਾ ਮੁਕਾਬਲਾ ਕਰਦੇ ਹੋਏ ਜਿਹੜਾ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਹੈ, ਕੀ ਕਹਿਣਾ ਚਾਹੋਗੇ ਜੀ?
ਤਸਵੀਰਾਂ ਦੇ ਵਿੱਚ ਵੇਖ ਪਾ ਰਹੇ ਹੋ ਕਿ ਡੀਆਈਜੀ ਦਿਲਬਾਗ ਸਿੰਘ ਮੌਜੂਦ ਨੇ, ਖੁਦ ਮੌਜੂਦ ਨੇ। ਦਿਲਬਾਗ ਸਿੰਘ ਜੀ, ਕੁਝ ਕਹਿਣਾ ਚਾਹੋਗੇ ਅੱਜ ਦੇ?
ਸੱਤ ਨਾ ਪੁੱਛੋ, ਗਵਰਨਮੈਂਟ ਤੋਂ ਪੁੱਛੋ, ਸਟੇਟ ਗਵਰਨਮੈਂਟ ਤੋਂ ਪੁੱਛੋ, ਸੈਂਟਰ ਗਵਰਨਮੈਂਟ ਤੋਂ ਪੁੱਛੋ। ਜਦੋਂ 1988 ਦੇ ਵਿੱਚ ਅੱਤਵਾਦ ਪੀਕ ਤੇ ਸੀ, ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ SHO level ਤੱਕ ਮੀਟਿੰਗ ਕਰੀ ਸੀਗੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਝ ਤੁਹਾਨੂੰ ਚਾਹੀਦਾ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ, ਤੇ ਅੱਜ ਉਹ ਗੱਲ ਨਹੀਂ ਕਰਦੇ। ਜਦੋਂ 1997 ਦੇ ਵਿੱਚ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀਗੀ, ਆਂਧਰਾ ਪ੍ਰਦੇਸ਼ 'ਚ ਪਹੁੰਚੇ ਸੀਗੇ, ਸਾਡੇ ਸਰਦਾਰ ਅਜੀਤ ਸਿੰਘ ਸੰਧੂ ਹੋਣਾ ਨੇ ਸੁਸਾਈਡ ਕੀਤੀ ਸੀਗੀ ਟ੍ਰੇਨ ਥੱਲੇ ਆ ਕੇ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਅਫਸਰਾਂ ਨੇ ਮੈਮੋਰੈਂਡਮ ਦਿੱਤਾ ਸੀਗਾ।
ਗੁਲਸ਼ਨ ਕੁਮਾਰ ਤੇ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਹਨੂੰ ਕਿਉਂ ਮਾਰਿਆ ਜੀ ਤੁਸੀਂ?
ਉਹ ਮੈਂ ਜਿਹੜੀ ਗੱਲ ਪੁੱਛਣ ਵਾਲੀ ਆ ਉਹ ਤਾਂ ਪੁੱਛੋ।
ਨਹੀਂ, ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ, ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ?
ਅਸੀਂ ਡਿਫੈਂਸ ਦਿੱਤੀ ਆ, ਅਸੀਂ ਡਿਫੈਂਸ ਦਿੱਤੀ ਆ, ਅਸੀਂ ਨਿਆਂਪਾਲਿਕਾ ਦਾ ਰਿਸਪੈਕਟ ਕਰਦੇ ਆ। ਅਸੀਂ ਉੱਥੇ ਹਾਈ ਕੋਰਟ ਤੇ ਚੈਲੰਜ ਕਰਾਂਗੇ। ਉਹ ਜਦੋਂ ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਵੀ Punjab ਪੁਲਿਸ ਦੇ ਸੁਸਾਈਡ ਕਰ ਰਹੇ ਆ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ੍ਹ ਨੂੰ ਇੱਥੇ ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੇ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ 'ਚ ਆਏ ਤਾਂ ਉਹਦੇ ਵਿੱਚ ਸੋਚਾਂਗੇ। ਉਹਨਾਂ ਨੂੰ ਪੁੱਛੋ।
ਸੀਬੀਆਈ ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਆ ਬਿਲਕੁਲ ਅਜੇ ਵੀ।
ਤਾਂ ਦਿਲਬਾਗ ਸਿੰਘ ਕਹਿ ਸਕਦੇ ਕਿ ਡੀਆਈਜੀ ਦਿਲਬਾਗ ਸਿੰਘ ਨੂੰ ਲੈ ਕੇ ਜਾਇਆ ਜਾ ਰਿਹਾ। ਹੁਣ 7 ਸਾਲ ਦੀ ਸਜ਼ਾ ਦਿੱਤੀ ਗਈ ਆ, ਨਾਲ ਹੀ ਉਹਨਾਂ ਦੇ ਡੀਐਸਪੀ ਮੌਜੂਦ ਨੇ ਅਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਪਾ ਰਹੇ ਹੋ, ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਸ ਜੋ ਸੀਬੀਆਈ ਕੋਰਟ ਨੇ ਜੋ ਉਹਨਾਂ ਨੂੰ ਸਜ਼ਾ ਦਿੱਤੀ ਗਈ ਆ, ਉਸ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਵੇਗਾ ਅਤੇ ਨਾਲ ਹੀ ਸਿੱਧੇ ਤੌਰ ਤੇ ਵੱਡੇ ਸਵਾਲ ਉਹਨਾਂ ਵੱਲੋਂ ਖੜੇ ਕੀਤੇ ਗਏ ਤੇ ਨਾਲ ਹੀ ਸਿੱਧੇ ਤੌਰ ਤੇ ਕਿਹਾ ਗਿਆ ਕਿ ਹਾਈ ਕੋਰਟ ਦੇ ਵਿੱਚ ਮੁੜ ਤੋਂ ਜਿਹੜਾ ਕਿ ਚੈਲੰਜ ਕੀਤਾ ਜਾਵੇਗਾ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, living India news, Mohali.